ਆਈ ਸਿਰੀਰਾਗ ਮਹੱਲਾ ਤੀਜਾ ਹਰਜੀ ਸੱਚਾ ਸੱਚ ਤੂੰ ਸਭ ਕਿਛ ਤੇਰੈ ਚੀਰੈ ਲੱਖ ਚੁਰਾਸੀ ਤਰਸ ਦੇ ਫਿਰੇ ਬਿਨ ਗੁਰ ਭੇਟੇ ਪੀਰੈ ਹਰਜੀਉ ਬਖਸ਼ੇ ਬਖਸ਼ ਲੈ ਸੂਖ ਸਦਾ ਸਰੀਰੈ ਗੁਰ ਪ੍ਰਸਾਦੀ ਸੇਵ ਕਰੀ ਸੱਚ ਗਹਿਰ ਗੰਭੀਰੈ ਮਨ ਮੇਰੇ ਨਾਮ ਰਤੇ ਸੁਖ ਹੋਏ ਗੁਰਮਤੀ ਨਾਮ ਸਲਾਹੀਐ ਦੂਜਾ ਅਵਰ ਨ ਕੋਈ ਰਹਾਉ ਧਰਮ ਰਾਏ ਨੂੰ ਹੁਕਮ ਹੈ ਬਹਿ ਸੱਚਾ ਧਰਮ ਵਿਚਾਰ ਦੂਜੈ ਭਾਇ ਦੁਸ਼ਟ ਆਤਮਾ ਉਹ ਤੇਰੀ ਸਰਕਾਰ ਅਧਿਆਤਮੀ ਹਰ ਗੁਣ ਤਾਸਮਨ ਜਪਹਿ ਇਕ ਮਰਾਰ ^{(1)} ^{(2)}^{(3)}^{(4)}^{(5)}^{(6)}^{(7)}^{(8)}^{(9)}^{(10)}^{(11)}^{(12)}^{(13)}^{(14)}^{(15)}^{(16)}^{(17)}^{(18)}^{(19)}^{(20)}^{(21)}^{(22)}^{(23)}^{(24)}^{(25)}^{(26)}^{(27)}^{(28)}^{(29)}^{(30)}^{(31)}^{(32)}^{(33)}^{(34)}^{(35)}^{(36)}^{(37)}^{(38)}^{(39)}^{(40)}^{(41)}^{(42)}^{( ਧਨ ਸਵਾਰਨ ਹਾਰ ਮਨ ਕੇ ਵਿਕਾਰ ਮਨ ਹੈ ਤਜੈ ਮਨ ਚੂਕੈ ਮੋਹ ਅਭਮਾਨ ਆਤਮ ਰਾਮ ਪਛਾਣਿਆ ਸਹਜੀ ਨਾਮ ਸਮਾਨ ਬਿਨ ਸਤਗੁਰ ਮੁਕਤ ਨਾ ਪਾਈਐ ਮਨ ਮੁਖ ਫਿਰੈ ਦੇਵਾਨ ਸ਼ਬਦ ਨਾ ਚੀਨੈ ਕਥਨੀ ਬਦਨੀ ਕਰੇ ਵਿਖਿਆ ਮਾਹੀ ਸਮਾਨ ਸਭ ਕਿਛੇ ਆਪੇ ਆਪ ਹੈ ਦੂਜਾ ਅਵਰਨਾ ਕੋਈ ਜਿਉ ਬੁਲਾਏ ਤਿਉ ਬੋਲੀਐ ਜਾਂ ਆਪ ਬੁਲਾਏ ਸੋਇ ਗੁਰਮੁਖ ਬਾਣੀ ਬ੍ਰਹਮ ਹੈ ਸ਼ਬਦ ਮਿਲਾਵਾ ਹੋਇ ਨਾਨਕ ਨਾਮ ਸੰਭਾਲ ਤੂੰ ਜਿਤ ਸੇਵੈ ਸੁਖ ਹੋਇ ਸਿਰੀ ਰਾਗ ਮਾ ਹੱਲਾ ਤੀਜਾ ਜਗ ਹਉ ਮੈਂ ਮੈਲ ਦੁਖ ਪਾਇਆ ਮਲ ਲਾਗੀ ਦੂਜੈ ਭਾਇ ਮਲ ਹਉ ਮੈਂ ਧੋਤੀ ਕਿਵੇਂ ਨਾ ਉਤਰੈ ਜੀ ਸਉ ਤੀਰਥ ਨਾਏ ਬਹੁ ਵਿਦ ਕਰਮ ਕਮਾਵੰਦੇ ਦੂਣੀ ਮਲ ਲਾਗੀ ਆਏ ਪੜਿਐ ਮੈਲ ਨਾ ਉਤਰੈ ਪੁੱਛੋ ਗਿਆਨੀਆਂ ਜਾਏ ਮਨ ਮੇਰੇ ਗੁਰ ਸਰਨੇ ਆਵੈ ਤਾਂ ਨਿਰਮਲ ਹੋਈ ਮਨ ਮੁਖ ਹਰ ਹਰ ਕਰ ਥੱਕੇ ਮੈਲ ਨਾ ਸਕੀ ਧੋਏ ਰਹਾਉ ਮਨ ਮੈਲੈ ਭਗਤ ਨਾ ਹੋਵੇਈ ਨਾਮ ਨਾ ਪਾਇਆ ਜਾਇ ਮਨ ਮੁਖ ਮੈਲੇ ਮੈਲੇ ਮੁਏ ਜਸਨ ਪਤ ਗੁਆਇ ਗੁਰ ਪ੍ਰਸਾਦੀ ਮਨ ਵਸੈ ਮਲ ਹਉ ਮੈ ਜਾਇ ਸਮਾਈ ਜਿਉਂ ਅੰਧੇਰੈ ਦੀਪਕ ਬਾਲੀਐ ਤਿਉ ਗੁਰ ਗਿਆਨ ਅਗਿਆਨ ਤਜਾਇ ਹਮ ਕੀਆ ਹਮ ਕਰਹੇਗੇ ਹਮ ਮੂਰਖਾ ਗاوار ਕਰਨੇ ਵਾਲਾ ਵਿਸਰਿਆ ਦੂਜੇ ਭਾਈ ਪਿਆਰ ਮਾਇਆ ਜੀਵੜ ਦੁੱਖ ਨਹੀਂ ਸਭ ਭਾਵ ਥਕੇ ਸੰਸਾਰ ਗੁਰਮਤੀ ਸੁਖ ਪਾਈਐ ਸੱਚ ਨਾਮ ਉਰਤਾਰ ਜਿਸ ਨੂੰ ਮਿਲੇ ਸੋ ਮਿਲੇ ਹਉ ਤਿਸ ਬਲੇ ਹਾਰੈ ਜਾਉ ਏ ਮਨ ਭਗਤੀ ਰਤਿਆ ਸੱਚ ਬਾਣੀ ਨਿਜ ਥਾਉ ਮਨ ਰਤਿ ਜਿਹਵਾਰਤੀ ਹਰ ਗੁਰ ਸੱਚੇ ਗਾਉ ਨਾਨਕ ਨਾਮ ਨਾ ਵਿਸਰੈ ਸੱਚੀ ਮਾਹੀ ਸਮਾਂ ਸ੍ਰੀ ਰਾਗ ਮਹੱਲਾ ਚੌਥਾ ਘਰ ਪਹਿਲਾ ਮੈਂ ਮਨ ਤਨ ਬਿਰਹੋ ਅਤ ਅਗਲਾ ਕਿਉ ਪ੍ਰੀਤਮ ਮਿਲੇ ਘਰ ਆਈ ਜਾਂ ਦੇਖਾਂ ਪ੍ਰਭ ਆਪਣਾ ਪ੍ਰਭ ਦੇਖਿਐ ਦੁੱਖ ਜਾਇ ਜਾਇ ਪੁੱਛਾਂ ਤਿਨ ਸੱਜਣਾ ਪ੍ਰਭ ਕਿਤ ਬਿਦ ਮਿਲੇ ਮਲਾਈ ਮੇਰੇ ਸਤਗੁਰਾ ਮੈਂ ਤੁਝ ਬਿਨ ਅਵਰ ਨਾ ਕੋਇ ਹਮ ਮੂਰਖ ਮੁਗਧ ਸਰਨਾਗਤੀ ਕਰ ਕਿਰਪਾ ਮੇਲੇ ਹਰ ਸੋਇ ਰਹਾਉ ਸਤਿਗੁਰ ਦਾਤਾ ਹਰ ਨਾਮ ਕਾ ਪ੍ਰਭ ਆਪ ਮਲਾਵੇ ਸੋਇ ਸਤਿਗੁਰ ਹਰ ਪ੍ਰਭ ਬੁਝਿਆ ਗੁਰ ਜੀਵਣ ਅਵਰ ਨਾ ਕੋਇ ਹਉ ਗੁਰ ਸਰਨਾਈ ਟਹਿ ਪਵਾਂ ਕਰ ਦਇਆ ਮੇਲੇ ਪ੍ਰਭ ਸੋ ਹੋਇ ਮਾਨਾ ਹੱਥ ਕਿਨੈ ਨਾ ਪਾਇਆ ਕਰ અપਾਵ ਥਕੇ ਸਭ ਕੋ ਹੋਏ ਸਹਸ ਸਿਆਣਪ ਕਰ ਰਹੇ ਮਨ ਕੋਰੇ ਰੰਗ ਨਾ ਹੋਏ ਕੂੜ ਕਪਟ ਕਿਨੈ ਨਾ ਪਾਇਉ ਜੋ ਬੀਜੈ ਖਾਵੇ ਸੋਏ ਸਭਨਾ ਤੇਰੀ ਆਸ ਪ੍ਰਭ ਸਭ ਜੀ ਤੇਰੇ ਤੂੰ ਰਾਸ ਪ੍ਰਭ ਤੂੰ ਦੋਹੋਂ ਖਾਲੀ ਕੋ ਨਹੀਂ ਦਰ ਗੁਰਮੁਖਾਂ ਨੂੰ ਸਵਾਸ ਬਿਖ ਭੌਜਲ ਡੁੱਬ ਦੇ ਕੱਢ ਲੈ ਜਨ ਨਾਨਕ ਕੀ ਅਰਦਾਸ ਸ੍ਰੀ ਰਾਗ ਮਹੱਲਾ 4 ਨਾਮ ਮਿਲੈ ਮਨ ਤ੍ਰਿਪਤੀ ਐ ਬਿਨ ਨਾਮੈ ਧ੍ਰਿਗ ਜੀਵਾਸ ਕੋਈ ਗੁਰਮੁਖ ਸੱਜਣ ਜੇ ਮਿਲੈ ਮੈਂ ਦੱਸੇ ਪ੍ਰਭ ਗੁਣਤਾਸ ਹਉ ਕਿਸ ਵਿਟਹੁ ਚੌਖੰਨੀ ਐ ਮੈਂ ਨਾਮ ਕਰੇ ਪ੍ਰਗਾਸ ਮੇਰੇ ਪ੍ਰੀਤਮਾ ਹਉ ਜੀਵਾਂ ਨਾਮ ਧਿਆਏ ਬਿਨ ਨਾਵੈ ਜੀਵਨ ਨਾ ਥੀਐ ਮੇਰੇ ਸਤਗੁਰ ਨਾਮ ਦਰੜਾਈ ਰਹਾਉ ਨਾਮ ਅਮੋਲ ਕ ਰਤਨ ਹੈ ਪੂਰੇ ਸਤਗੁਰ ਪਾਸ ਸਤਗੁਰ ਸੇਵੈ ਲੱਗਿਆ ਕਾੜ ਰਤਨ ਦੇਵੈ ਪ੍ਰਗਾਸ ਤਨ ਵਡ ਭਾਗੀ ਵਡ ਭਾਗੀਆਂ ਜੋ ਆਏ ਮਿਲੇ ਗੁਰਪਾਸ ਜਿੰਨਾ ਸਤਗੁਰ ਪੁਰਖ ਨਾ ਭੇਟਿਓ ਸੇ ਭਾਗ ਹੀਣ ਵਸ ਕਾਲ ਓਏ ਫਿਰ ਫਿਰ ਜੋ ਨ ਪੁਹਾਈਐ ਵਿਚ ਵਿਸਤਾ ਕਰ ਵਿਕਰਾਲ ਉਹ ਨਾ ਪਾਸ ਦਵਾਸ ਨ ਪਿੱਤੀਐ ਜਿਨੇ ਅੰਤਰ ਕ੍ਰੋਧ ਚੰਡਾਲ ਸਤਗੁਰ ਪੁਰਖ ਅੰਮ੍ਰਿਤ ਸਰ ਵਡਭਾਗੀ ਨਾਵਹਿ ਆਏ ਹੁਨੇ ਜਨਮ ਜਨਮ ਕੀ ਮਹਿਲ ਉਤਰੈ ਨਿਰਮਲ ਨਾਮ ਦਰੜਾਈ ਜਨ ਨਾਨਕ ਉਤਮ ਪਦ ਪਾਇਆ ਸਤ ਗੁਰ ਕੀ ਲਿਵ ਲਾਈ ਸ੍ਰੀ ਰਾਗ ਮਹੱਲਾ ਚੌਥਾ ਗੁਣ ਗਾਵਾਂ ਗੁਣ ਵਿਥਰਾ ਗੁਣ ਬੋਲੀ ਮੇਰੀ ਮਾਈ ਗੁਰਮੁਖ ਸੱਜਣ ਗੁਣ ਕਾਰੀਆ ਮਿਲ ਸੱਜਣ ਹਰ ਗੁਣ ਗਾਈ ਹੀਰਾ ਹੀਰ ਮਿਲ ਬਿਦਿਆ ਰੰਗ ਚਲੂਲੇ ਨਾਏ ਮੇਰੇ ਗੋਵਿੰਦਾ ਗੁਣ ਗਾਵਾਂ ਤ੍ਰਿਪਤ ਮਨ ਹੋਏ ਅੰਤਰ ਪਿਆਸ ਹਰ ਨਾਮ ਕੀ ਗੁਰ ਤੁਸ ਮਲਾਵੇ ਸੋ ਹੋਏ ਰਹਾਉ ਮਨ ਰੰਗੁ ਵਡ ਭਾਗੀ ਹੋ ਗੁਰ ਤੁਠਾ ਕਰੇ ਪਸਾਉ ਫੁਰ ਗੁਰ ਨਾਮ ਦਰੜਾਏ ਰੰਗ ਸਿਓ ਆਉ ਸਤ ਗੁਰ ਕੈ ਬਲ ਜਾਉ ਬਿਨ ਸਤ ਗੁਰ ਹਰ ਨਾਮ ਨਾ ਲੱਭੈ ਲੱਖ ਕੋਟੀ ਕਰਮ ਕਮਾਉ ਬਿਨ ਭਾਗਾ ਸਤਗੁਰ ਨਾ ਮਿਲੈ ਘਰ ਬੈਠਿਆਂ ਨਿਕਟ ਨਿਤ ਪਾਸ ਅੰਤਰ ਅਗਿਆਨ ਦੁਖ ਭਰਮ ਹੈ ਵਿੱਚ ਪੜਦਾ ਦੂਰ ਪਈ ਆਸ ਬਿਨ ਸਤਗੁਰ ਭੇਟੇ ਕੰਚਨ ਨਾ ਥੀਐ ਮਨਮੁਖ ਲੋਹ ਬੂਡਾ ਬੇੜੀ ਪਾਸ ਸਤਗੁਰ ਬੋਹਤ ਹਰ ਨਾਮ ਹੈ ਕਿਤ ਬਿਦ ਚੜਿਆ ਜਾਏ ਸਤਗੁਰ ਕੈ ਪਾੜੇ ਜੋ ਚੱਲੈ ਵਿਚ ਬੋਹਿਥ ਬੈਠਾ ਆਏ ਤਨ ਤਨ ਵਡ ਭਾਗੀ ਨਾਨਕਾ ਜਿੰਨਾ ਸਤਗੁਰ ਲਏ ਮਲਾਏ